ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸੋ ਉਮੀਦ ਕਰਦੇ ਆ ਬਹੁਤ ਵਧੀਆ ਹੋਵੋਗੇ। ਤੇ ਸੋ ਲਓ ਅੱਜ ਪਹੁੰਚੇ ਆ ਜੀ ਆਪਾਂ ਮਿਸਟਰ ਸਿੰਘ ਸੋਇਆ ਚਾਪ ਹੱਟ ਦੇ ਉੱਤੇ, ਤੇ ਉਹ ਹੈਗਾ ਜੀ ਨਕੋਦਰ ਦੇ ਵਿੱਚ। ਤੇ ਬਾਈ ਨਾਲ ਗੱਲਬਾਤ ਕਰ ਲਈਏ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਜਿਹੜੀ ਇਹ ਸੋਇਆ ਚਾਂਪ ਆਉਂਦੀ ਆ ਲਗਭਗ ਬਹੁਤ ਮਿਲਾਵਟ ਵਾਲੀ ਆ। ਤੇ ਬਾਈ ਨਾਲ ਗੱਲ ਕਰੀਏ, ਬਾਈ ਕਹਿੰਦੇ ਵੀ ਬਾਈ ਦੀ ਪਿਓਰ ਸ਼ੁੱਧ ਚਾਂਪ ਹੁੰਦੀ ਹੈ, ਕਿਉਂਕਿ ਪਹਿਲਾਂ ਵੀਡੀਓ ਬਣਾ ਚੁੱਕੇ ਆ ਤੇ ਅੱਜ ਦੁਬਾਰਾ ਘੱਟੋ ਘੱਟ ਸਾਲ ਡੇਢ ਸਾਲ ਬਾਅਦ, ਦੋ ਸਾਲ ਬਾਅਦ ਦੁਬਾਰਾ ਬਾਈ ਕੋਲ ਆਇਆ ਜੀ। ਸੋ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਕੀ ਹਾਲ ਚਾਲ ਆ?
ਬੜੀ ਚੜ੍ਹਦੀ ਕਲਾ ਮਹਾਰਾਜ ਦੀ।
ਅੱਛਾ ਬਾਈ, ਪਹਿਲਾਂ ਤਾਂ ਇਹ ਗੱਲ ਆ ਵੀ ਅਸੀਂ ਤੁਹਾਡੇ ਕੋਲ ਪਹਿਲਾਂ ਵੀ ਅੱਗੇ ਆਏ ਆ ਹਨਾ, ਜਦੋਂ ਆਪਾਂ ਸਟਾਰਟਿੰਗ ਫੂਡ ਵਲੌਗਿੰਗ ਸਟਾਰਟ ਕੀਤੀ ਪਹਿਲਾਂ ਵੀਡੀਓ ਹੀ ਤੁਹਾਡਾ ਸੀ।
ਜੀ ਬਿਲਕੁਲ ਆਏ ਆ ਜੀ। ਹਾਂਜੀ ਜੀ, ਬਿਲਕੁਲ ਬਿਲਕੁਲ
ਅੱਛਾ ਬਾਈ, ਹੁਣ ਆਏ ਆ ਤੁਹਾਡੀ ਚਾਂਪ ਨੂੰ ਲੈ ਕੇ।
ਜੀ।
ਮੈਨੂੰ ਇਹ ਗੱਲ ਕਲੀਅਰ ਕਰੋ ਵੀ ਅੱਜ ਕੱਲ ਚਾਂਪਾਂ ਦੇ ਵਿੱਚ ਬੜਾ ਕੁਝ ਘਪਲਾ ਚੱਲਦਾ, ਠੀਕ ਆ?
ਹਾਂਜੀ ਹਾਂਜੀ।
ਕਹਿੰਦੇ ਨੇ ਜੀ ਪਿਓਰ ਸ਼ੁੱਧ ਚਾਂਪ ਹੁੰਦੀ ਆ, ਵੀ ਅਸਲ ਜੋ ਗੇਮ ਕੀ ਆ ਸਾਨੂੰ ਥੋੜਾ ਦੱਸੋ
ਦੇਖੋ ਜੀ, ਆਪਾਂ ਪਾਇਆ ਗੁਰੂ ਦਾ ਬਾਣਾ ਤੇ ਝੂਠ ਨਹੀਂ ਬੋਲਣਾ।
ਜੀ। ਹਾਂ
ਗੁਰੂ ਸਾਹਿਬ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਵੀ ਝੂਠ ਵਾਲਾ ਕੰਮ ਨਹੀਂ, ਝੂਠ ਦਾ ਪੱਲਾ ਨਹੀਂ ਫੜਨਾ।
ਜੀ,
ਠੀਕ ਹੈ ਜੀ। ਤੁਹਾਨੂੰ ਸਹੀ ਦੱਸੀਏ, ਜਿਹੜੀ ਇਹਦੇ ਵਿੱਚ ਨਾ ਜਿਹੜੇ ਹੁੰਦਾ ਵਾ ਸੋਇਆ, ਉਹ ਅੱਸੀ ਪਰਸੈਂਟ ਸੋਇਆ ਹੁੰਦਾ।
ਅੱਸੀ ਪਰਸੈਂਟ।
ਹਾਂਜੀ, ਅੱਸੀ ਪਰਸੈਂਟ ਸੋਇਆ ਹੁੰਦਾ, ਵੀਹ ਪਰਸੈਂਟ ਮੈਦਾ ਹੁੰਦਾ।
ਅੱਛਾ,
ਔਰ ਔਰ ਫਿਰ ਤੁਹਾਡੇ ਜਿਹਨੇ ਸਰੋਤੇ ਆ ਦੇਖਣ ਵਾਲੇ, ਉਹ ਪੁੱਛਣਗੇ ਵੀ ਵੀਹ ਪਰਸੈਂਟ ਮੈਦਾ ਕਿਉਂ ਪਾਇਆ ਜਾਂਦਾ? ਉਹ ਉਹ ਮੈਂ ਇਸ ਤੁਹਾਨੂੰ ਦੱਸਦਾ ਕਾਰਨ।
ਕਿਉਂ ਪਾਇਆ ਜਾਂਦਾ? ਬਿਲਕੁਲ।
ਉਹਦਾ ਕਾਰਨ ਇਹ ਆ ਕਿ ਜਦੋਂ ਆ ਚਾਪ ਆਪਾਂ ਪਾਉਂਦੇ ਆ, ਦੇਖੋ ਜੀ ਹੁਣ ਆ ਚਾਪ ਆ, ਆਪਾਂ ਸਾਰੀਆਂ ਵਿੱਚ ਪਾਈਆਂ ਹੋਈਆਂ, ਪੁਦੀਨਾ ਹੋ ਗਈ, ਅਚਾਰੀ ਮਿਕਸ ਹੋ ਗਈ ਸਾਰੀ, ਇਹ ਮਿਕਸ ਮੈਂ ਬਣਾਇਆ ਪਲੈਟਰ।
ਹੂੰ ਹੂੰ
ਪਰ ਜਦੋਂ ਆਪਾਂ ਪਾਉਂਦੇ ਨਾ, ਇਹ ਨਾ ਸੀਖ ਦੇ ਵਿੱਚੋਂ ਇਦਾਂ ਡਿੱਗ ਜਾਂਦੀ ਆ ਨੀਚੇ।
ਅੱਛਾ। ਹੂੰ
ਪਰ ਇਹ ਕਿਉਂ ਨਹੀਂ ਡਿੱਗਦੀ? ਇਸੀ ਵਜ੍ਹਾ ਨਾਲ ਨਹੀਂ ਡਿੱਗਦੀ ਕਿਉਂਕਿ ਅੱਸੀ ਪਰਸੈਂਟ ਇਹਦੇ ਵਿੱਚ ਸੋਇਆ ਆ, ਵੀਹ ਪਰਸੈਂਟ ਮੈਦਾ।
ਹੂੰ
ਮੈਦਾ ਇਸ ਕਰਕੇ ਪਾਇਆ ਜਾਂਦਾ ਕਿਉਂਕਿ ਇਹ ਬੈਂਡਿੰਗ ਵਾਸਤੇ, ਕਿਉਂ ਜੋ ਆਪਾਂ ਸੋਇਆ ਪਿਓਰ ਪਾਵਾਂਗੇ ਨਾ, ਇਹਨੇ ਸੀਖ 'ਚੋਂ ਥੱਲੇ ਡਿੱਗ ਜਾਣਾ।
ਹੂੰ ਅੱਛਾ
ਫਿਰ ਤਾਂ ਮੈਂ ਸਾਰੀ ਦਿਹਾੜੀ ਫਿਰ ਥੱਲੇ ਡਿੱਗਦਾ ਰਹੂੰਗਾ, ਚੁੱਕਦਾ ਰਹੂੰਗਾ, ਥੱਲੇ ਡਿੱਗਦਾ ਰਹੂੰਗਾ, ਚੁੱਕਦਾ ਰਹੂੰਗਾ।
ਅੱਛਾ ਬਈ, ਅੱਜ ਕੱਲ੍ਹ ਕੋਈ ਲੋਕ ਇਹ ਵੀ ਕਹਿੰਦੇ ਆ ਵੀ ਹੰਡਰਡ ਪਰਸੈਂਟ ਸਾਡੇ ਸੋਇਆ ਚਾਪ ਆ, ਤੇ ਉਹ ਕੀ ਚੀਜ਼ ਆ ਫਿਰ?
ਨਹੀਂ ਵੀਰ ਜੀ, ਹੰਡਰਡ ਪਰਸੈਂਟ ਸੋਇਆ ਚਾਪ ਨਹੀਂ ਹੋ ਸਕਦੀ। ਜੇ ਹੋਏਗੀ ਵੀ ਕੋਈ ਤਿਆਰ ਕਰਦਾ ਹੋਏਗਾ ਮੇਰੇ ਵਰਗਾ ਵੀਰ ਗੁਰਸਿੱਖ ਭਰਾ, ਬਈਆਂ ਤੋਂ ਤੇ ਤੁਸੀਂ ਆਸ ਨਾ ਰੱਖਿਓ, ਪ੍ਰਵਾਸੀਆਂ ਤੋਂ, ਕਿਉਂਕਿ ਜੋ ਕੁਝ ਖਵਾਉਂਦੇ ਆ ਉਹ ਮੇਰੇ ਹਿਸਾਬ ਨਾਲ ਸਾਰਿਆਂ ਨੂੰ ਪਤਾ ਹੀ ਆ, ਕਿਉਂਕਿ ਹਾਥੀ ਦੇ ਦੰਦ ਖਾਣ ਦੇ ਹੋਰ ਵਿਖਾਣ ਦੇ ਹੋਰ ਆ।
ਹੂੰ ਹੂੰ ਬਿਲਕੁਲ ਬਾਈ, ਤੁਹਾਡੇ ਦੰਦ ਸੇਮ ਹੀ ਉਹੀ ਆ ਜਿਹੜੇ ਦਿਖਾਉਣੇ ਆ।
ਤੇ ਉਹ ਕੋਈ ਗੁਰਸਿੱਖ ਭਰੀ ਨਹੀਂ। ਦੇਖੋ ਜੀ, ਆਪਾਂ ਜੋ ਸੱਚਾਈ ਆ ਦੱਸ ਦਿੱਤੀ। ਮੈਂ ਪਹਿਲੇ ਦੱਸਿਆ ਜੀ, ਗੁਰੂ ਦਾ ਬਾਣਾ ਪਾਇਆ, ਅਸੀਂ ਝੂਠ ਨਹੀਂ ਬੋਲਣਾ।
ਹੂੰ ਅਤੇ
ਕਈ ਬਾਣਾ ਪਾ ਕੇ ਵੀ ਇਹ ਕੰਮ ਕਰਦੇ, ਪਰ ਆਪਾਂ ਝੂਠ ਨਹੀਂ ਬੋਲਦੇ।
ਭਾਜੀ ਕਿੰਨੇ ਤਰ੍ਹਾਂ ਦੀਆਂ ਚਾਂਪਸ ਨੇ ਤੁਹਾਡੇ ਕੋਲ
ਮੇਰੇ ਕੋਲ ਵੀਰ ਜੀ, ਮੈਂ ਤੁਹਾਨੂੰ ਮੈਨਿਊ ਆਪਣਾ ਦਿਖਾਣਾ।
ਜੀ?
ਆਹ ਮੇਰਾ ਮੈਨਿਊ ਹੈ ਜੀ।
ਹੂੰ
ਮੇਰੇ ਕੋਲ ਮਲਾਈ, ਮਸਾਲਾ, ਅਫਗਾਨੀ, ਬਟਰ, ਪੁਦੀਨਾ, ਅਚਾਰੀ, ਮਿਕਸ ਮਸ਼ਰੂਮ ਟਿੱਕਾ, ਉਸ ਤੋਂ ਬਾਅਦ ਪਨੀਰ ਟਿੱਕਾ ਮਲਾਈ ਵਾਲਾ, ਪਨੀਰ ਟਿੱਕਾ ਮਸਾਲੇ ਵਾਲਾ, ਮੁਗਲਈ ਟਿੱਕਾ ਚਾਂਪ ਤੇ ਗ੍ਰੇਵੀ ਚਾਂਪ।
ਹੂੰ ਹੂੰ ਹੂੰ
ਗ੍ਰੇਵੀ ਚਾਂਪ ਸਿਰਫ ਸਾਡੀ ਸੰਡੇ ਤੋਂ ਸੰਡੇ ਹੁੰਦੀ ਹੈ।
ਅੱਛਾ, ਇਹ ਸਪੈਸ਼ਲ ਸੰਡੇ ਸੰਡੇ ਹੀ ਆ।
ਹਾਂਜੀ, ਸੰਡੇ ਤੋਂ ਸੰਡੇ, ਕਿਉਂਕਿ ਮੈਂ ਕਰਨ ਵਾਲਾ ਇਕੱਲਾ ਹੀ ਆ, ਕਿਉਂਕਿ ਮੈਨੂੰ ਕਿਸੇ ਹੋਰ ਤੇ ਭਰੋਸਾ ਨਹੀਂ।
ਕਿਆ
ਮੈਂ ਅੱਗੇ ਇੱਕ ਬੰਦਾ ਰੱਖਿਆ ਸੀ, ਤੇ ਉਹ ਤੁਹਾਨੂੰ ਪਤਾ ਹੱਥ ਹੁੱਥ ਨਹੀਂ ਧੋਂਦੇ ਹੈਗੇ, ਤੇ ਮੇਰੇ ਕੋਲ ਸਾਰੇ ਅੰਮ੍ਰਿਤਧਾਰੀ ਆਉਂਦੇ ਆ, ਤੇ ਇਸ ਕਰਕੇ ਮੈਂ
ਬਿਲਕੁਲ। ਅੱਛਾ ਬਾਈ, ਇੱਕ ਚੀਜ਼ ਤੁਹਾਡੀ ਹੋਰ ਵੀ ਆ ਵੀ ਤੁਸੀਂ ਆਉਣੇ ਆ ਲਗਭਗ ਤਿੰਨ ਤੋਂ ਚਾਰ ਵਜੇ ਦੇ ਵਿੱਚ ਵਿੱਚ ਤੇ ਚਲੇ ਜਾਂਦੇ ਹੋ ਸ਼ਾਮ ਨੂੰ ਛੇ ਸੱਤ ਵਜੇ।
ਜੀ
ਕੀ ਗੱਲ, ਛੇ ਸੱਤ ਵਜੇ ਦਾ ਟਾਈਮ ਬੰਨਿਆ ਹੋਇਆ?
ਇਹ ਨਹੀਂ, ਇਹ ਤੇ ਮੇਰੇ ਗੁਰੂ ਪਾਤਸ਼ਾਹ ਦੀ ਕਿਰਪਾ ਆ।
ਹਾਂ
ਉਹ ਜਿਨ੍ਹਾਂ ਨੂੰ ਪਿਓਰਟੀ ਵਧੀਆ ਲੱਗਦੀ ਚਾਂਪ, ਕਈ ਦੂਰੋਂ ਦੂਰੋਂ ਆਉਂਦੇ ਆ।
ਜੀ
ਹੁਣ ਕੁਰਲਾ ਕਿੰਗਰਾ ਦੇਖੋ ਕਿੰਨੀ ਦੂਰ ਆ, ਉੱਥੋਂ ਵੀ ਇੱਥੇ ਆਉਂਦੇ ਖਾਣ ਵਾਸਤੇ।
ਜੀ।
ਜਗਰਾਉਂ ਕਿੰਨੀ ਦੂਰ ਆ, ਜਗਰਾਉਂ ਦੇ ਕਈ ਕਸਟਮਰ। ਹੁਣ ਇੱਥੇ ਡੇਰੇ ਦੋ ਹੈ, ਲਾਲ ਬਾਦਸ਼ਾਹ ਤੇ ਮੁਰਾਦ ਸ਼ਾਹੀ ਦਾ।
ਹੂੰ ਹੂੰ
ਇੱਥੇ ਲੋਕੀ ਆਪਣੀ ਸ਼ਰਧਾਵਾਨ ਲੋਕ ਜਿਹੜੇ ਜਾਂਦੇ, ਮੁਬਾਰਕ ਹੈ, ਸਾਨੂੰ ਨਹੀਂ ਉਹਦੇ ਨਾਲ ਕੋਈ ਮਤਲਬ।
ਹੂੰ
ਅਗਲੇ ਮੱਥਾ ਟੇਕਣ ਆਉਂਦੇ ਆ ਔਰ ਵਾਪਸੀ ਫੋਨ ਕਰਦੇ ਆ, ਸਿੰਘ ਸਾਹਿਬ ਰੇਹੜੀ ਤੇ ਹੀ ਹੋ।
ਹੂੰ।
ਕਿਸੇ ਵੇਲੇ ਮੇਰੀ ਛੁੱਟੀ ਹੋ ਜਾਂਦੀ ਆ ਤੇ ਮੈਂ ਜਵਾਬ ਦੇ ਦਿੰਦਾ,
ਬਾਈ ਸਾਨੂੰ ਪਹਿਲਾਂ ਚਾਂਪ ਕਿਹੜੀ ਖਿਲਾਉਂਗੇ?
ਜਿਹੜੀ ਤੁਸੀਂ ਹੁਕਮ ਕਰੋਗੇ।
ਨਹੀਂ, ਸਾਨੂੰ ਹੁਣ ਕਿਹੜੀ ਖਿਲਾਉਂਗੇ ਮੈਨੂੰ ਪਤਾ ਨਹੀਂ, ਤੁਹਾਡੀ ਆਪਣੀ ਬੈਸਟ ਚਾਂਪ ਖਿਲਾ ਦਿਓ ਸਾਨੂੰ,
ਦੇਖੋ ਤੁਸੀਂ ਪਹਿਲਾਂ ਵੀ ਆਪਣੇ ਕੋਲ ਮਿਕਸ ਚਾਂਪ ਖਾਧੀ ਸੀ, ਜੇ ਅੱਜ ਕਹੋਗੇ ਤੇ ਮਿਕਸ ਖਵਾ ਦਾਂਗੇ, ਨਹੀਂ ਤੇ ਹੋਰ
ਜਿਹੜੀ ਜਿਹੜੀ ਮਰਜ਼ੀ ਖਿਲਾ ਦਿਓ। ਨਾਲ ਆਪਾਂ ਉਹਨੂੰ ਚਾਂਪ ਨੂੰ ਬਣਾਉਣਾ ਸ਼ੁਰੂ ਕਰ ਦਈਏ, ਨਾਲ ਨਾਲ ਆਪਾਂ ਗੱਲਾਂ ਕਰਦੇ ਰਵਾਂਗੇ, ਠੀਕ ਆ?
ਜੀ ਜ਼ਰੂਰ ਜ਼ਰੂਰ, ਆ ਜਾਓ ਆ ਜਾਓ ਜੀ।
ਇਸ ਕਰਕੇ ਬਾਕੀ ਇਧਰੋਂ ਆਪਾਂ ਗੱਲਾਂ ਬਾਤਾਂ ਵੀ ਚੱਲਦੀਆਂ ਰਹਿਣਗੀਆਂ।
ਠੀਕ ਹੈ ਜੀ, ਮੈਂ ਤੁਹਾਡੇ ਵਾਸਤੇ ਨਾ ਮਲਾਈ ਚਾਂਪ ਲਾਵਾਂਗਾ ਪਹਿਲਾਂ।
ਕਿਆ ਬਾਤ। ਤੇ ਇਹ ਆ ਜੀ ਆਪਣੇ ਸਿੰਘ ਸਾਹਿਬ, ਮਿਸਟਰ ਸਿੰਘ ਸੋਇਆ ਚਾਂਪ ਵਾਲੇ ਬਾਈ। ਬਾਈ ਜਿੰਨੇ ਵਧੀਆ ਬਾਈ ਦੀ ਚਾਂਪ ਆ, ਉਹਦੀਆਂ ਵਧੀਆ ਬਾਈ ਗੱਲਾਂ ਵੀ ਕਰਦਾ ਆ। ਤੇ ਮੇਨ ਚੀਜ਼ ਗੱਲ ਇਹ ਆ ਵੀ ਇਹ ਬੰਦਾ ਦੇ ਕੋਲ ਜਦੋਂ ਵੀ ਬਾਈ ਕੋਲ ਕੋਈ ਆਉਂਦਾ ਨਾ, ਤੇ ਉਹ ਬਾਈ ਇਹ ਮਨ ਲਾ ਕੇ ਰੱਖਦਾ ਬੰਦਿਆਂ ਦਾ ਸਾਰੇ। ਕਿਉਂ ਬਾਈ, ਠੀਕ ਆ ਨਾ ਗੱਲ?
ਇਹ ਤੇ ਪਾਤਸ਼ਾਹ ਦੀ ਕਿਰਪਾ ਹੈ ਜੀ।
ਤੇ ਬਾਈ ਅੱਛਾ, ਕਿੰਨੀਆਂ ਡੇਲੀ ਜਿਹੜੀਆਂ ਪਲੇਟਸ ਹੁੰਦੀਆਂ ਤੁਹਾਡੀਆਂ, ਕਿੰਨੀਆਂ ਪਲੇਟਾਂ ਬਣਾ ਕੇ ਲੈ ਕੇ ਆਉਂਦੇ ਹੋ
ਵੀਰ ਜੀ ਤਕਰੀਬਨ ਚਾਲੀ ਤੋਂ ਪੰਜਾਹ ਹੁੰਦੀਆਂ ਆ, ਪਰ ਆਪਾਂ ਵੀ ਕਿਹੜਾ ਕਿਸੇ ਨੂੰ ਹਿਸਾਬ ਦੇਣਾ ਹੁੰਦਾ ਆ, ਆਪ ਦਾ ਕੰਮ ਹੈ ਜੀ। ਠੀਕ ਹੈ ਜੀ,
ਜੀ? ਮਤਲਬ ਚਾਲੀ ਤੋਂ ਪੰਜਾਹ ਪਲੇਟਸ ਤੁਹਾਡੀਆਂ ਡੇਲੀ ਦੀਆਂ ਲਗਭਗ ਹੁੰਦੀਆਂ ਨੇ।
ਲੱਗ ਜਾਂਦੀਆਂ ਜੀ।
ਓਕੇ, ਤੇ ਕਿੰਨੇ ਮਤਲਬ ਛੇ ਸੱਤ ਵਜੇ ਵਿਹਲੇ ਹੋ ਜਾਂਦੇ, ਸੱਤ ਅੱਠ ਵਜੇ ਤੱਕ?
ਕਿਸੇ ਵੇਲੇ ਗੁਰੂ ਮਹਾਰਾਜ ਸਾਹਿਬ ਛੇ ਵਜੇ ਵਿਹਲਾ ਕਰ ਦਿੰਦਾ, ਕਿਸੇ ਵੇਲੇ ਨੌ ਵੀ ਵੱਜ ਜਾਂਦੇ ਆ।
ਅੱਛਾ, ਓਕੇ। ਅੱਛਾ ਬਾਈ, ਅੱਜ ਦੇ ਟਾਈਮ 'ਤੇ ਤਾਂ ਕਈ ਲੋਕ ਫਰਾਈਜ਼ ਬਹੁਤ ਕਰਦੇ ਨੇ, ਫਰਾਈ ਬਣਾਉਂਦੇ ਨੇ, ਤੁਸੀਂ ਫਰਾਈ ਕਿਉਂ ਨਹੀਂ ਕਰਦੇ?
ਫਰਾਈ ਦੇ ਵਿੱਚ ਤੇਲ ਹੀ ਵੜ ਗਿਆ, ਫਿਰ ਫਾਇਦਾ ਕੀ ਭਾਜੀ?
ਅੱਛਾ।
ਉਸ ਚਾਂਪ ਦਾ ਕੀ ਫਾਇਦਾ ਜੇ ਤੁਸੀਂ ਤੇਲ ਹੀ ਖਾਣਾ?
ਹੂੰ
ਕਿਉਂਕਿ ਜਿੰਨੇ ਵੀ ਤੁਸੀਂ ਅੱਜ ਕੱਲ੍ਹ ਦੇਖੋ ਵੀ ਮਿਊਨਸ ਦੀ ਯੂਜ਼ ਕਰਦੇ ਆ, ਮਿਊਨਸ ਜ਼ਹਿਰ ਹੈ।
ਹੂੰ ਬਿਲਕੁਲ।
ਸਾਡੇ ਕੋਲ ਤੁਸੀਂ ਦੇਖ ਲਓ ਅਮੁੱਲ ਦਾ ਬਟਰ ਹੋਏਗਾ, ਅਮੁੱਲ ਦੀ ਕਰੀਮ ਹੋਏਗੀ, ਆ ਜਿਹੜੀਆਂ ਸੋਸੇਜ ਹੈਗੀਆਂ ਆ ਅਸੀਂ ਖੁਦ,
ਭਰਾਵਾ ਕਸਟਮਰ ਨੂੰ ਦਿਖਾ ਦਈਏ, ਲੋਕੀ ਕਹਿਣਗੇ ਪਤਾ ਨਹੀਂ ਵਾਕਿਆ ਸੱਚੀ ਕੁਛ ਹੈਗਾ ਕਿ ਨਹੀਂ।
ਆਹ ਦੇਖੋ ਬਟਰ ਆ ਅਮੁੱਲ ਦਾ, ਅਮੁੱਲ ਦੀ ਕਰੀਮ ਹੈ ਜੀ।
ਆਹ ਤਾਂ ਪਹਿਲਾਂ ਅਮੂਲ ਦੀ ਕਰੀਮ ਆ ਗਈ। ਹੂੰ
ਉਸ ਤੋਂ ਬਾਅਦ ਇਹ ਜਿਹੜੀਆਂ ਸੋਸੇਜ ਹੈਗੀਆਂ ਆ, ਸੁੱਕਾ ਦੁੱਧ ਹੁੰਦਾ ਜਿਹੜਾ ਅਮੁੱਲ ਦਾ ਨਾ ਜੀ, ਉਹਦੇ ਤੋਂ ਤਿਆਰ ਕੀਤੀਆਂ ਹੋਈਆਂ ਆ।
ਹੂੰ ਹਾਂਜੀ।
ਆਹ ਸੋਸੇਜ ਸਾਡੀ ਆਪਣੀ ਆ, ਇਹਨੂੰ ਤੰਦੂਰੀ ਨਹੀਂ ਯੂਜ਼ ਕਰਦੇ ਜੀ, ਨਹੀਂ ਯੂਜ਼ ਕਰਦੇ।
ਅੱਛਾ ਅੱਛਾ, ਮਤਲਬ ਮਿਓਨੀਜ਼ ਤੁਸੀਂ ਬਿਲਕੁਲ ਨਹੀਂ ਯੂਜ਼ ਕਰਦੇ? ਕਿਆ ਬਾਤ ਹੈ ਯਾਰ।
ਮਿਊਨਸ ਦੇ ਨਾਲ ਚਾਂਪ ਖੱਟੀ ਹੋ ਜਾਂਦੀ ਆ।
ਅੱਛਾ, ਵਾਹ ਜੀ ਵਾਹ। ਬਾਈ ਇੰਨਾ ਕੁਛ ਮਿਹਨਤ ਕਰਕੇ ਸਾਰਾ ਕੁਛ ਵੀ ਕੁਛ ਬਚਦਾ ਵੀ ਆ?
ਬੜੀ ਕਿਰਪਾ ਮਾਲਕ ਦੀ।
ਹਾਂ,
ਉਹ ਸਿੰਘ ਤਾਂ ਵੈਸੇ ਵੀ ਚੜ੍ਹਦੀ ਕਲਾ 'ਚ ਰਹਿੰਦੇ ਆ ਬਾਬਾ ਜੀ।
ਕਿਆ ਬਾਤ ਹੈ। ਅੱਛਾ, ਮਤਲਬ ਸਾਰਾ ਕੁਝ ਤੁਹਾਡੇ ਕੋਲ ਜਿਹੜਾ ਹੈਗਾ।
ਨਹੀਂ ਕੰਮ।
ਅੱਛਾ, ਜੇ ਮੈਂ ਅੱਜ ਤੁਹਾਡੇ ਕੋਲ ਆ ਫਰਾਈ ਤੁਹਾਡੀ ਜਿਹੜੀ ਚਾ- ਤੁਹਾਡੀ ਚਾਂਪ ਲੈ ਰਿਹਾ ਆ, ਇਹਨੂੰ ਮੈਂ ਕਿੰਨੇ ਕੁ ਪਰਸੈਂਟ ਹੈਲਦੀ ਮੰਨ ਸਕਦਾ?
ਹਾਂਜੀ ਦੇਖੋ, ਹੈਲਦੀ ਤਾਂ ਹੈਗੀ ਆ। ਹੁਣ ਦੇਖੋ, ਮੈਂ ਤੁਹਾਨੂੰ ਪਿਓਰਟੀ ਦੱਸ ਦਿੱਤੀ ਆ ਵੀ ਅੱਸੀ ਪਰਸੈਂਟ ਸੋਇਆ, ਵੀਹ ਪਰਸੈਂਟ ਮੈਦਾ ਆ।
ਹੂੰ
ਹੁਣ ਜਿਹੜੀ ਤੁਸੀਂ ਬਾਜ਼ਾਰ
ਮੰਨ ਲਓ ਜੇ ਆਪਾਂ ਇਹਦੀ ਐਵਰੇਜ ਕਰੀਏ ਪੰਜਾਹ ਪਰਸੈਂਟ ਦਾ, ਮੰਨ ਲਓ ਹੈਲਦੀ ਹੈਗੀ ਹੈ ਚੀਜ਼, ਹਨਾ?
ਹੈਲਦੀ ਹੈਲਦੀ ਹੈਗੀ ਹੈ ਜੀ, ਪੰਜਾਹ ਪਰਸੈਂਟ ਵੀ ਅੱਸੀ ਪਰਸੈਂਟ ਹੀ ਹੈਲਦੀ ਆ।
ਕੀ ਬਾਤ।
ਕਿਉਂ ਬੈਂਡਿੰਗ ਵਾਸਤੇ ਤਾਂ ਮੈਨੂੰ ਮੈਦਾ ਪਾਣਾ ਹੀ ਪੈਣਾ ਜੀ ਬਿਲਕੁਲ। ਜੇ ਆਪਾਂ ਕਹੀਏ ਤੇ ਫਿਰ ਨਹੀਂ, ਉਹ ਗੱਲ ਨਹੀਂ ਬਣਨੀ।
ਬਾਈ ਜਿਹੜੀ ਤੁਸੀਂ ਇਹ ਚਾਂਪ ਹੁੰਦੀ ਆਪ ਤਿਆਰ ਕਰਦੇ ਹੋ ਜਾਂ ਕਿਸੇ ਕੋਲ ਲੈ ਕੇ ਆਉਂਦੇ ਹੋ?
ਨਹੀਂ, ਮੇਰੀ ਲੋਹਗੜ੍ਹ ਤੋਂ ਆਉਂਦੀ ਆ। ਪਹਿਲਾਂ ਮੈਂ ਆਪ ਤਿਆਰ ਕਰਦਾ ਸੀ। ਗਰਮੀਆਂ ਨਾ, ਗਰਮੀ ਦੇ ਵਿੱਚ ਚਾਂਪ ਰਹਿੰਦੀ ਨਹੀਂ ਹੈਗੀ।
ਹੂੰ
ਮੈਂ ਝੂਠ ਨਹੀਂ ਬੋਲਣਾ, ਗਰਮੀ ਦੇ ਵਿੱਚ ਇਹ ਚਾਂਪ ਨਹੀਂ ਰਹਿੰਦੀ।
ਬਾਈ ਇੱਕ ਪਿਓਰ ਮੈਦੇ ਤੋਂ ਵੀ ਚਾਂਪ ਬਣਦੀ ਆ, ਉਹ ਵੀਡੀਓ ਦੇਖੀ ਸੀ ਮੈਦੇ ਨੂੰ ਉਹ ਪਤਾ ਨਹੀਂ ਕਿਵੇਂ ਤਰੀਕੇ ਨਾਲ ਕਰਦੇ ਆ।
ਉਹ ਵੀਰ ਜੀ ਉਹ ਵੀਰ ਜੀ ਅਗਰ ਤੁਸੀਂ ਉਹ ਬਣਦੀ ਦੇਖ ਲੋਗੇ ਤੇ ਉਹ ਤੁਸੀਂ ਖਾਣੀ ਨਹੀਂ ਹੈਗੀ।
ਹਾਂ।
ਉਹ ਜਿਸ ਤਰ੍ਹਾਂ ਤੁਸੀਂ ਰੋਸਟ ਕਰੋਗੇ, ਜਿੱਦਾਂ ਮੈਂ ਹੁਣ ਰੋਸਟ ਕਰ ਰਿਹਾ ਵਾਂ, ਉਹ ਚਿੜੀ ਹੋ ਜਾਣੀ ਆ।
ਹੂੰ ਅੱਛਾ।
ਇਹ ਸੌਫਟਨੈਸ ਰਹੂਗੀ। ਮੈਂ ਚਾਂਪ ਤੁਹਾਨੂੰ ਕਟਿੰਗ, ਜਦੋਂ ਕਟਿੰਗ ਕਰੂੰਗਾ ਨਾ ਮੈਂ ਚਾਂਪ, ਮੈਂ ਤੁਹਾਨੂੰ ਉਦੋਂ ਦਿਖਾਊਂਗਾ ਵੀ ਇਹ ਕਿਸ ਤਰ੍ਹਾਂ ਕਟਿੰਗ ਹੁੰਦੀ ਹੈ, ਦੇਖਿਓ ਤੁਸੀਂ ਆਪ।
ਅੱਛਾ ਜੀ,
ਨਹੀਂ ਤੇ ਉਹ ਟਕ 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 ਮਾਰਨਾ ਪੈਂਦਾ ਵੱਡੇ ਨੂੰ।
ਓਕੇ। ਹੂੰ ਹੂੰ ਹੂੰ
ਇਹ ਸਾਡੀ ਚਾਂਪ ਰੋਸਟ ਹੋ ਰਹੀ ਆ ਔਰ ਤਰੀਕਾ ਵੀ ਇਹਦਾ ਇਹੀ ਆ, ਚੈਂਬਰ ਦੇ ਉੱਤੇ ਹੀ ਬਣਦੀ ਚਾਂਪ ਵਧੀਆ।
ਓਕੇ। ਮਤਲਬ ਇਹਨੂੰ ਕਹਿ ਲਓ ਚਾਂਪ ਬਾਰਬੀਕਿਊ ਕਰ ਰਹੇ ਹੋ ਤੁਸੀਂ, ਕੀ ਬਾਤ ਹੈ।
ਹਾਂ ਜੀ, ਬਿਲਕੁਲ ਬਿਲਕੁਲ
ਅੱਛਾ ਬਾਈ, ਇਹਦੇ ਨਾਲ ਤੁਹਾਡੇ ਕੋਲ ਇਕੱਲੇ ਚਾਂਪ ਦੇ ਨਾਲ ਪਨੀਰ ਵੀ ਰੱਖਦੇ ਹੋ, ਪਨੀਰ ਟਿੱਕਾ ਵੀ?
ਜੀ। ਪਨੀਰ ਟਿੱਕਾ ਹੁੰਦਾ ਜੀ,
ਕੀ ਬਾਤ ਹੈ ਜੀ। ਤੇ ਬਾਈ ਰੇਟ ਰੇਟ ਰੂਟ ਕੀ ਆ ਰੱਖਿਆ ਤੁਸੀਂ ਆਪਣਾ ਫਿਰ ਇਹਦਾ?
ਪਨੀਰ ਸਾਡੇ ਕੋਲ ਪਿਓਰ। ਦੇਖੋ ਵੀਰ ਜੀ, ਮਹਿੰਗਾਈ ਦੇ ਹਿਸਾਬ ਨਾਲ ਤੇ ਅੱਗੇ ਨਾਲੋਂ, ਜਦੋਂ ਤੁਸੀਂ ਪਹਿਲਾਂ ਸ਼ੂਟ ਕਰਕੇ ਗਏ ਸੀ ਉਦੋਂ ਰੇਟ ਕੁਝ ਹੋਰ ਸੀ, ਉਦੋਂ ਇੱਕ ਸੌ ਚਾਲੀ ਸੀ, ਸਿਰਫ ਦਸ ਰੁਪਏ ਵਧਿਆ, ਹੁਣ ਆਪਾਂ ਇੱਕ ਸੌ ਪੰਜਾਹ ਕਰ ਦਿੱਤਾ ਵਾ।
ਹੂੰ ਅੱਛਾ, ਹੁਣ ਇੱਕ ਸੌ ਪੰਜਾਹ ਕਰਤਾ।
ਹਾਂਜੀ,
ਅੱਛਾ, ਉਦੋਂ ਦਾ ਫਰਕ ਹੋ ਗਿਆ ਸੀ ਕਿਉਂਕਿ ਉਦੋਂ ਕੋਲ ਸਾਡੇ ਕੋਲ ਇੱਕ ਐਂਕਰ ਬੀਬੀ ਨੇ ਕੰਮ ਕੀਤਾ ਸੀ, ਅੱਜ ਅਸੀਂ ਖੁਦ ਕਰਦੇ ਹਾਂ ਭਾਈ।
<laughs> ਦੇਖੋ, ਮਹਿੰਗਾਈ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਬੰਦੇ ਨੂੰ।
<laughs> ਬਿਲਕੁਲ ਬਿਲਕੁਲ।
ਹੁਣ ਜਿਸ ਤਰ੍ਹਾਂ ਹੈਗਾ ਨਾ, ਜੇ ਚਾਰ ਪੈਸੇ ਜੀ
ਅੱਛਾ ਬੱਚਾ ਭਾਈ, ਇੱਕ ਸਵਾਲ ਹੋਰ ਪੁੱਛ ਲਵਾਂ। ਤੁਸੀਂ ਇੱਕ ਤਾਂ ਸਿੱਖ ਗੁਰਸਿੱਖ ਬੰਦੇ ਹੋ, ਠੀਕ ਹੈ, ਜ਼ਿਆਦਾਤਰ ਤੁਸੀਂ ਆਪਣੇ ਬਾਣੇ 'ਚ ਰਹਿੰਦੇ ਹੋ, ਚੋਲੇ 'ਚ ਰਹਿੰਦੇ ਹੋ, ਹਨਾ?
ਜੀ ਹਾਂਜੀ
ਤੇ ਕਈ ਵੇਲੇ ਤੁਹਾਡੇ ਹੁਣ ਮੰਨ ਲਓ ਜਿਹੜੇ ਭਰਾ ਗੁਰਸਿੱਖ ਭਰਾ ਵੀ ਆ ਜਾਂਦੇ ਆ ਚਾਂਪ ਖਾਣ ਵਾਲੇ, ਤੇ ਕਈ ਬੰਦੇ ਮੰਨ ਲਓ ਕਹਿ ਲਓ ਫ੍ਰੀ ਵਾਲੇ ਵੀ ਬਥੇਰੇ ਹੁੰਦੇ ਆ, ਕਿ ਫ੍ਰੀ ਵਾਲੇ ਵੀ ਆਉਂਦੇ ਆ ਤੁਹਾਡੇ ਕੋਲ ਕਿ ਨਹੀਂ
ਹਾਂਜੀ, ਇਹ ਗੁਰੂ ਦਾ ਲੰਗਰ ਆ, ਜੇ ਕੋਈ ਆ ਵੀ ਜਾਂਦਾ ਤੇ ਕਹੀਦਾ ਕੋਈ ਗੱਲ ਨਹੀਂ, ਗੁਰੂ ਨਾਨਕ ਦੀਆਂ ਤੇਰਾਂ ਤੇਰਾਂ, ਕੋਈ ਗੱਲ ਨਹੀਂ, ਆ ਜਾਓ।
ਬਾਈ? ਪਰ ਪਰ ਮੈਂ ਕਲੀਅਰ ਕਹਿ ਦੇਵਾਂ ਬਾਈ, ਬਾਈ ਆਪਣਾ ਬਿਜ਼ਨਸ ਕਰ ਰਿਹਾ, ਇਹ ਨਾ ਸੁਣ ਕੇ ਵੀ ਕੋਈ ਅੰਮ੍ਰਿਤਧਾਰੀ ਬੰਦਾ ਫ੍ਰੀ ਖਾਣ ਆ ਜਿਓ, ਬਾਈ ਨੂੰ ਸਪੋਰਟ ਕਰਨੀ ਆ, ਸਗੋਂ ਪੰਜਾਬੀ ਭਰਾ ਆ ਆਪਣੇ, ਜਿੰਨਾ ਸਪੋਰਟ ਵੱਧ ਕਰਾਂਗੇ ਓਨਾ ਹੀ ਜ਼ਿਆਦਾ ਅੱਗੇ ਆ
ਨਹੀਂ, ਆ ਜਾਓ, ਆ ਜਾਓ ਜੀ। ਇਹ ਇਹ ਨਾ ਇਹ ਜਿਹੜਾ ਬਾਣਾ ਆ ਨਾ, ਗੁਰੂ ਸਾਹਿਬ ਨੇ ਦਿੱਤਾ ਆ, ਗੁਰੂ ਸਾਹਿਬ ਨੇ ਦਿੱਤਾ ਆ, ਕਿਉਂਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋੜ ਪੜੇ।
ਜੀ।
ਕਰੋੜ ਲੋਕ ਇਦਾਂ ਜਿਹੇ ਹੈਗੇ ਆ ਜਿਹੜਾ ਬਿਨਾਂ ਬਾਣੇ ਤੋਂ ਆ।
ਕੀ ਬਾਤ ਹੈ,
ਇਹ ਤਾਂ ਗੁਰੂ ਸਾਹਿਬ ਦਾ ਦਿੱਤਾ ਹੋਇਆ ਬਾਣਾ ਆ। ਮੈਂ ਤਾਂ ਬਹੁਤ ਗੁਰੂ ਸਾਹਿਬ ਦਾ ਧੰਨਵਾਦ ਕਰਦਾ।
ਬਿਲਕੁਲ ਬਿਲਕੁਲ। ਬਾਈ ਹੁਣ ਕਿੰਨਾ ਟਾਈਮ ਲੱਗਣਾ ਇਹਨੂੰ ਹੋਰ?
ਪੰਜ ਮਿੰਟ ਜੀ ਹੋ ਗਏ,
ਹੋ ਗਿਆ ਰੈਡੀ? ਕੀ ਬਾਤ ਹੈ। ਚੱਲ ਆਓ ਹੁਣ ਤੁਹਾਨੂੰ ਦਿਖਾਈਏ ਬਾਈ ਕਟਿੰਗ ਕਿਵੇਂ ਕਰਦਾ ਆ। ਕੀ ਬਾਤ ਹੈ, ਵਾਹ ਜੀ ਵਾਹ। ਬਾਈ ਇਹਦੇ ਵਿੱਚ ਹੁਣ ਕੀ ਕੀ ਐਡ ਕਰਨਾ ਤੁਸੀਂ?
ਤੁਹਾਡੇ ਸਾਹਮਣੇ ਪਾਵਾਂਗੇ ਵੀਰ ਜੀ। ਆ ਸਾਡੀ ਚਾਂਪ ਕਟਿੰਗ ਹੋ ਰਹੀ ਹੈ
ਕੀ ਬਾਤ ਹੈ ਜੀ। ਅੱਛਾ, ਆਹ ਕਟਿੰਗ ਕਰ ਕਰ ਇਹ 'ਚ ਪਾਈ ਜਾਂਦੇ ਤੁਸੀਂ, ਹੈਂ?
ਜੀ।
ਕੀ ਬਾਤ ਹੈ।
ਅੱਛਾ,
ਹੁਣ ਤੁਸੀਂ ਆਪ ਖੁਦ ਖਾ ਕੇ ਦੱਸਣਾ ਮੈਨੂੰ ਕਿ ਚਾਂਪ ਕਿਸ ਤਰ੍ਹਾਂ ਦੀ ਹੈਗੀ ਆ।
ਹੁਣ ਇਹਦੇ ਵਿੱਚ ਕੀ ਐਡ ਕਰ ਰਹੇ ਹੋ? ਪਿਆਜ਼ ਭਾਈ।
ਪਿਆਜ਼ ਜਾਣਗੇ ਵੀਰ ਜੀ, ਪਿਆਜ਼।
ਅੱਛਾ, ਇਹ ਸਾਰਿਆਂ ਦਾ ਪ੍ਰੋਸੈਸਰ ਇਹ ਇਹ ਹੁੰਦਾ ਕਿ ਅਲੱਗ-ਅਲੱਗ ਪ੍ਰੋਸੀਜਰ ਨਾਲ ਕੰਮ ਕਰਦੇ ਲੋਕ?
ਹਰ ਇੱਕ ਦਾ ਆਪਣਾ ਆਪਣਾ ਤਰੀਕਾ ਬਣਾਉਣ ਦਾ ਵੀਰ ਜੀ।
ਅੱਛਾ।
ਅਸੀਂ ਕੋਈ ਫालतू ਚੀਜ਼ ਨਹੀਂ, ਕਈ ਗੋਭੀ ਦੇ ਪੱਤੇ ਪਾ ਦੇਣਗੇ, ਕੋਈ ਖੀਰਾ ਪਾ ਦੂਗਾ, ਕੋਈ ਕੁਛ ਪਾ ਦੂਗਾ।
ਹੂੰ ਹੂੰ
ਸਾਡੇ ਕੋਲ ਸਿਰਫ ਓਨੀਅਨ ਔਰ ਉਹ ਦੇਖੋ ਸਾਫ ਸਫਾਈ ਬਿਲਕੁਲ ਸਾਫ ਔਰ ਛਿੱਲ ਕੇ ਰੱਖੀ ਹੋਏ ਪਾਣੀ 'ਚ ਭੇ ਕੇ ਸਾਫ ਕਰਕੇ।
ਕੀ ਬਾਤ। ਹਾਂ,
ਜੋ ਸਫਾਈ ਦਾ ਆਪਾਂ ਨਹੀਂ ਖਿਆਲ ਰੱਖਾਂਗੇ ਤੇ ਕੌਣ ਰੱਖੂਗਾ ਹੋਰ?
ਕੌਣ ਰੱਖੂਗਾ? ਬਿਲਕੁਲ ਬਿਲਕੁਲ ਭਾਜੀ। ਤੇ ਦੇਖ ਸਕਦੇ ਹੋ ਵੀ ਭਾਈ, ਇਹ ਇਹਨੂੰ ਇਹ ਫੁੱਲ ਪਲੇਟ ਆ ਜਾਂ ਕਿੰਨੀ ਹੈ ਇਹ?
ਨਹੀਂ, ਹਾਫ ਦੀ ਕੁਆਂਟੀਟੀ ਹੈ ਜੀ।
ਇਹ ਹਾਫ ਕੁਆਂਟੀਟੀ ਆ।
ਹਾਂਜੀ
ਪਰ ਬਈ ਮੈਂ ਹਾਫ ਕੁਆਂਟੀਟੀ ਚੋਂ ਹਾਫ ਲੈਣੇ ਆ, ਕਿਉਂਕਿ ਮੈਂ ਜ਼ਿਆਦਾ ਮੇਰੇ ਕੋਲ ਖਾਧ ਨਹੀਂ ਜਾਣੀ, ਇਕੱਲਾ ਬੰਦਾ ਆ।
ਗੁਰਪ੍ਰੀਤ ਜੀ, ਤੁਸੀਂ ਥੋੜੀ ਜਿਹੀ ਵੀ ਖਾਓਗੇ ਨਾ, ਤੁਸੀਂ ਕਹੋਗੇ ਸਾਰੀ ਖਾ ਲਈ ਮੈਂ।
ਨਹੀਂ, ਆਬਵੀਅਸਲੀ ਮੈਨੂੰ ਪਤਾ, ਪਰ ਕਹਿੰਦੇ ਹੁੰਦੇ ਨਾ ਵੀ ਜਦੋਂ ਚਾਂਪ ਤਾਂ ਚਲੋ ਆਪਣੇ ਭਰਾ ਦੀ ਆ, ਪਰ ਢਿੱਡ ਤਾਂ ਆਪਣਾ ਹੀ ਆ ਨਾ।
ਚਲੋ ਮੇਰੇ ਭੈਣਾਂ ਭਰਾਵਾਂ ਵਾਸਤੇ ਚੱਲ ਜਾਊਗਾ ਘਰ।
ਅੱਛਾ, ਪਹਿਲਾਂ ਕਲੀਅਰ ਜੀ ਗੱਲ ਦੱਸਦੀ ਆ ਤੁਹਾਨੂੰ, ਇਹ ਕੋਈ ਵੀ ਪੇਡ ਪ੍ਰਮੋਸ਼ਨ ਨਹੀਂ ਹੈਗੀ, ਠੀਕ ਹੈ ਜੀ। ਜਿਹੜੇ ਵੀ ਭਰਾ ਸਾਡੇ ਪੰਜਾਬੀ ਭਰਾ ਆਪਣੇ ਬਿਜ਼ਨਸ ਸਟਾਰਟ ਕੀਤਾ ਆ, ਉਹ ਜੇ ਸਾਡੇ ਕੋਲ ਪ੍ਰਮੋਸ਼ਨ ਕਰਾਉਣੀ ਆ, ਸਾਡੇ ਕੋਲ ਕਰਾ ਸਕਦੇ ਆ, ਸਾਡਾ ਕੋਈ ਚਾਰਜੇਸ ਨਹੀਂ ਹੈਗਾ। ਕਲੀਅਰ ਹੈ ਗੱਲ ਆ? ਕਿਉਂ ਭਾਜੀ?
ਬਿਲਕੁਲ ਬਿਲਕੁਲ ਜੀ, ਅਸੀਂ ਤਾਂ ਧੰਨਵਾਦ ਕਰਦੇ ਤੁਹਾਡਾ।
ਅੱਜ ਤੱਕ ਤੁਹਾਡੇ ਕੋਲੋਂ ਅੱਜ ਤੱਕ ਤੁਹਾਡੇ ਕੋਲੋਂ ਕਦੀ ਕੋਈ ਪੈਸਾ ਤਾਂ ਨਹੀਂ ਲਿਆ ਮੰਗਿਆ
ਨਹੀਂ ਨਹੀਂ ਗੁਰਪ੍ਰੀਤ ਜੀ, ਨਹੀਂ ਲਿਆ ਜੀ, ਗੁਰਸਿੱਖ ਭਰਾ ਦਾ ਹੀ ਤਾਂ ਫਾਇਦਾ ਜੀ।
ਜੀ? ਤੇ ਕਦੀ ਤੁਹਾਡੇ ਕੋਲ ਫ੍ਰੀ ਚਾਪ ਤੇ ਨਹੀਂ ਖਾਧੀ?
ਨਹੀਂ ਵੀਰ ਜੀ, ਨਹੀਂ ਨਹੀਂ,
ਕਿਉਂਕਿ ਭਰਾਵਾ ਕਈ ਲੋਕ ਕਹਿ ਦਿੰਦੇ ਨਾ ਵੀ ਹਾਂ ਵੀ ਸ਼ਾਇਦ ਇਹ ਬੰਦੇ ਨੇ ਫ੍ਰੀ ਮੰਗਿਆ ਹੋਣਾ ਜਾਂ ਕਿਤੇ ਕੀ ਚੀਜ਼ ਆ।
ਉਹ ਨਹੀਂ ਗੁਰਪ੍ਰੀਤ ਜੀ, ਇਹ ਤਾਂ ਪਿਆਰ ਦੀ ਗੱਲ ਹੈ।
ਤੇ ਦੂਜੀ ਗੱਲ ਇਹ ਕਿਵੇਂ ਆ ਵੀ ਬਈ ਇਹ ਬੰਦੇ ਨੂੰ ਇਹ ਹਮੇਸ਼ਾ ਕਹਿੰਦੇ ਹੁੰਦੇ ਆ, ਜਿਹੜੀ ਚੰਗੀ ਚੀਜ਼ ਆ ਉਹਨੂੰ ਚੰਗਾ ਕਹਾਂਗੇ, ਮਾੜੀ ਚੀਜ਼ ਆ ਉਹਨੂੰ ਮਾੜਾ ਕਹਾਂਗੇ, ਠੀਕ ਹੈ ਜੀ।
ਬਿਲਕੁਲ ਕਵਾਂਗੇ ਜੀ, ਬਿਲਕੁਲ ਕਵਾਂਗੇ,
ਮਾੜੀ ਚੀਜ਼ ਨੂੰ ਚੰਗਾ ਨਹੀਂ ਕਹਿਣਾ ਤੇ ਚੰਗੀ ਚੀਜ਼ ਨੂੰ ਮਾੜਾ ਨਹੀਂ ਕਹਿਣਾ।
ਮਾੜਾ ਨਹੀਂ ਕਹਿਣਾ।
ਕਲੀਅਰ ਜੀ ਗੱਲ ਆ। ਬਸ ਇਹ ਸਾਡਾ ਫਲਸਫਾ ਹੈ ਜੀ ਕੰਮ ਦਾ। ਤੇ ਸੋ ਹੁਣ ਸਾਡੀ ਚਾਂਪ ਹੋ ਗਈ ਤਿਆਰ, ਹੁਣ ਤੁਹਾਨੂੰ ਟੇਸਟ ਕਰਕੇ ਦੱਸਦੇ ਆ ਜੀ ਕਿਵੇਂ ਦੀ ਲੱਗੀ ਹੈ ਬਾਈ ਉਹਨਾਂ ਦੀ ਚਾਂਪ। ਤੇ ਸੋ ਲਓ ਜੀ, ਹੁਣ ਆਪਣੀ ਚਾਂਪ ਹੋ ਗਈ ਆ ਰੈਡੀ, ਆ ਦੇਖ ਸਕਦੇ ਹੋ ਬਾਈ ਨੂੰ। ਤੇ ਬਾਈ ਆਪਣੀ ਚਾਂਪ ਰੈਡੀ ਕਰੀ ਜਾ ਰਹੇ ਨੇ। ਤੇ ਆਹ ਦੇਖੋ ਜੀ, ਸਾਡੀ ਚਾਂਪ ਆ ਗਈ ਪਲੇਟ ਦੇ ਵਿੱਚ।
ਆਹ ਤੁਹਾਡੀ ਗਰਮਾ ਗਰਮ ਚਾਂਪ ਜੀ।
ਕਿਆ ਬਾਤ ਹੈ। ਕਿਉਂਕਿ ਮੈਂ ਬਾਈ ਕੋਲੋਂ ਬਿਲਕੁਲ ਥੋੜੀ ਚਾਂਪ ਲਈ ਆ, ਮੈਂ ਕਿਹਾ ਬਾਈ ਵੀ ਮੈਂ ਜ਼ਿਆਦਾ ਨਹੀਂ ਖਾਣੀ, ਕਿਉਂਕਿ ਕਲੀਅਰ ਜੀ ਗੱਲ ਆ ਬਾਈ। ਵਾਹ ਜੀ ਵਾਹ, ਵਾਹ ਕਿਆ ਬਾਤ ਹੈ ਭਾਜੀ। ਇੱਕ ਤਾਂ ਪਲੇਟ ਹੀ ਤੁਹਾਡੀ ਦੇਖ ਕੇ ਬੜਾ ਨਜ਼ਾਰਾ ਆ ਜਾਂਦਾ ਬਾਈ, ਸਵਾਦ ਆ ਜਾਂਦਾ ਤੁਹਾਡੀ ਪਲੇਟ ਦੇਖ ਕੇ।
ਲਓ ਗੁਰਪ੍ਰੀਤ ਜੀ।
ਵਾਹ ਜੀ ਵਾਹ। ਲਓ ਜੀ, ਆਹ ਆਪਣੀ ਆ ਗਈ ਪਲੇਟ। ਤੇ ਹਾਂਜੀ, ਲਓ ਜੀ, ਚਾਂਪ ਹੋ ਗਈ ਆਪਣੀ ਰੈਡੀ ਤੇ ਹੁਣ ਆ ਗਈ ਆ ਵਾਰੀ ਟੇਸਟ ਕਰਨ ਦੀ। ਤੇ ਟੇਸਟ ਹਮੇਸ਼ਾ ਸਾਡੀ ਬਾਈਟ ਜਿਹੜੀ ਹੁੰਦੀ ਆ ਹਮੇਸ਼ਾ ਵੱਡੀ ਹੁੰਦੀ ਆ। ਕਿਆ ਬਾਤ ਹੈ, ਸਮੈਲ ਕਿੰਨੀ ਵਧੀਆ ਆ ਰਹੀ ਆ, ਕਰੀਮ ਦੀ ਸਮੈਲ ਆ ਰਹੀ ਆ ਤੇ ਮੱਖਣ ਦੀ ਸਮੈਲ ਆ ਰਹੀ ਆ। ਵਾਹ ਜੀ ਵਾਹ। ਕੋਈ ਇਹਦੇ ਵਿੱਚ ਪਿਆਜ਼ ਨਹੀਂ, ਦੂਜਾ ਕੋਈ ਇਹਦੇ ਵਿੱਚ ਕੀ ਕਹਿੰਦੇ ਉਹਨੂੰ ਤੜਕਾ ਨਹੀਂ ਹੈਗਾ ਜਿਹੜਾ ਵੀ ਫਰਾਈਡ ਤੜਕਾ ਹੋਵੇ, ਜਾਂ ਇਹਦੇ ਵਿੱਚ ਨਾ ਇਹਦੇ ਵਿੱਚ ਉਹ ਕੀ ਕਹਿੰਦੇ ਹੁੰਦੇ ਬਾਈ ਰਿਫਾਈਨਡ ਹੈਗਾ ਆ, ਨਾ ਇਹਦੇ ਵਿੱਚ ਕੁਛ ਐਵਰੀਥਿੰਗ ਕੋਈ ਹਾਰਮ ਹਾਰਮ ਕਰਨ ਵਾਲੀ ਚੀਜ਼ ਕੋਈ ਨਹੀਂ ਹੈਗੀ।
ਬਿਲਕੁਲ ਨਹੀਂ, ਬਿਲਕੁਲ ਨਹੀਂ।
ਸੋ ਆ ਜਾਓ ਤੁਸੀਂ ਵੀ। ਹੂੰ ਬਾਈ ਬਿਲਕੁਲ ਬੰਬ ਆ, ਘੈਂਟ ਆ। ਤੇ ਬਾਕੀ ਆਪਾਂ ਵੀਡੀਓ ਇੱਥੇ ਪਹਿਲਾਂ ਖਤਮ ਕਰ ਲਈਏ, ਉਸ ਤੋਂ ਬਾਅਦ ਬਾਕੀ ਆਪਾਂ ਗੱਲਬਾਤ ਕਰਦੇ ਹਾਂ। ਤੇ ਸੋ ਬਾਈ ਜੀ, ਐਡਰੈਸ ਦੱਸ ਦਿਓ ਪਹਿਲਾਂ ਆਪਣੇ ਆਪਣੇ ਵਿਊਅਰਸ ਨੂੰ।
ਨੂਰ ਮਹਿਲ ਰੋਡ, ਨਜ਼ਦੀਕ ਅੰਬੇਦਕਰ ਚੌਂਕ, ਨਾਲ ਕੈਪੀਟਲ ਬੈਂਕ ਹੈ, ਜੰਡੂ ਹਲਾਂ ਵਾਲੇ ਬਿਲਕੁਲ ਨਾਲ।
ਜੀ ਜੀ ਮਤਲਬ ਕੈਪੀਟਲ ਬੈਂਕ ਦੇ ਬਿਲਕੁਲ ਬਾਹਰਲੇ ਪਾਸੇ ਤੁਹਾਨੂੰ ਇਹਨੂੰ ਦੇਖ ਸਕਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਜੰਡੂ ਹਲਾਂ ਵਾਲੇ ਉਹਦੇ ਨਾਲ ਕੈਪੀਟਲ ਬੈਂਕ, ਉਹਦੇ ਵਿਚਕਾਰ ਹੀ ਆਪਣੀ ਇਹ ਰੇਹੜੀ ਹੈਗੀ ਹੈ।
ਬਾਈ, ਟਾਈਮਿੰਗ ਕੀ ਹੈ?
ਟਾਈਮਿੰਗ ਜੀ ਤਿੰਨ ਵਜੇ ਆ ਜੀਦਾ ਆ ਦੁਪਹਿਰ ਦੇ, ਕਿਉਂਕਿ ਗਰਮੀ ਬਹੁਤ ਹੈ।
ਅੱਛਾ,
ਜੇ ਉਹ ਸਿਆਲ ਦਾ ਟਾਈਮ ਹੈ, ਸਿਆਲ ਆਪਾਂ ਬਾਰਾਂ ਵਜੇ ਆ ਜੀਦਾ ਔਰ ਅੱਠ ਵਜੇ ਵਾਪਸੀ ਹੁੰਦੀ ਹੈ, ਔਰ ਤਿੰਨ ਵਜੇ ਆ ਜੀਦਾ ਹੁਣ ਗਰਮੀਆਂ ਦੇ ਵਿੱਚ।
ਓਕੇ,
ਜਾਣ ਦੀ ਵਾਪਸੀ ਜਿਹੜੀ ਹੈ ਅੱਠ ਤੋਂ ਨੌਂ ਦੇ ਵਿੱਚ ਵਿੱਚ ਹੈ। ਕਿਸੇ ਵੇਲੇ ਗੁਰੂ ਮਹਾਰਾਜ ਜਲਦੀ ਵਿਹਲਾ ਕਰ ਦਿੰਦਾ।
ਬਿਲਕੁਲ। ਤੇ ਜੇ ਲੇਟ ਹੁੰਦੇ ਹੋ ਤਾਂ ਤੁਸੀਂ ਬਾਈ ਨੂੰ ਫੋਨ ਵੀ ਕਰ ਸਕਦੇ ਹੋ ਤੇ ਬਾਈ ਤੁਹਾਡਾ ਆਰਡਰ ਜਦ ਤੱਕ ਰੈਡੀ ਕਰਕੇ ਰੱਖ ਦਿੰਦਾ, ਹਨਾ?
ਜੀ ਬਿਲਕੁਲ ਬਿਲਕੁਲ। ਨੰਬਰ ਹੈਗਾ ਮੇਰਾ ਜੀ ਨੌਂ ਅੱਠ ਇੱਕ ਚਾਰ ਇੱਕ ਅੱਠ ਅੱਠ ਛੇ ਤਿੰਨ ਪੰਜ।
ਤੁਹਾਡਾ ਵੀਡੀਓ ਦੇ ਥੱਲੇ ਆਪਾਂ ਡਿਸਕ੍ਰਿਪਸ਼ਨ 'ਚ ਨੰਬਰ ਵੀ ਪਾਇਆ ਹੋਇਆ ਬਾਈ ਉਹਨਾਂ ਦਾ, ਬਾਈ ਉਹਨਾਂ ਨੂੰ ਕਾਲ ਕਰਕੇ ਆਪਣਾ ਜੋ ਵੀ ਆਰਡਰ ਬੁੱਕ ਕਰਾਉਣਾ ਕਰਾ ਸਕਦੇ ਹੋ।
ਬਿਲਕੁਲ
ਬਹੁਤ ਪਿਆਰਾ। ਤੇ ਬਾਈ, thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ।
ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।